ਪਤਾ ਨਹੀਂ ਕਿੱਥੇ ਬੈਠੀ ਆ। ਨੀ ਪੰਮੋ, ਪੰਮੋ,
ਮੰਮੀ ਆ ਗਈ, ਮੈਂ ਕਰਦੀ।
ਨੀ ਪੰਮੋ, ਹਾਏ ਹਾਏ, ਰਸੋਈ 'ਚ ਵੀ ਨਹੀਂ ਹੈਗੀ ਮਰੀ ਵੇਲਾ। ਮੈਂ ਜਿੱਥੇ ਕਾ ਦੋ ਗੜਵੀਆਂ ਰੱਖ ਕੇ ਗਈ, ਉਹ ਵੀ ਚੱਲ ਚਾਹ ਵਾਲੀਆਂ, ਤੇ ਉੱਥੇ ਹੀ ਪਈਆਂ, ਕਿਤੇ ਮਾਂਜੀਆਂ ਨੀ, ਕਿਤੇ ਮਟੱਕਾ ਭੰਨ ਦੋਹਰਾ ਨੀ ਕੁੜੀ ਕੰਮ ਦਾ ਕਰਦੀ। ਨੀ ਆਹ ਕੀ ਬਣੀ ਬੈਠੀ? ਮਰ ਜੇ ਤੂੰ, ਨਵਾਂ ਸੂਟ ਇੱਕ ਸਵਾਇਆ ਤੇ ਉਹਦੀ ਵੀ ਡ- ਡੰਡ ਲਾਈ ਜਾਨੀ।
ਹਾਂ,
ਆਹ ਕੀ ਸਵਾ ਕੇ ਪਾਇਆ ਈ?
ਮੈਂ ਤੂੰ ਹੀ ਆਖਦੀ ਆ ਨਾ, ਮੇਰਾ ਵਾਹ ਹੋ ਜਾਣਾ।
ਹਾਏ ਨੀ,
ਆਈ ਇਹਦੀ ਕਾ ਕਰਦੇ।
ਮੈਂ ਤੈਨੂੰ ਨਵਾਂ ਸੂਟ ਸਵਾ ਕੇ ਦਿੱਤਾ, ਨਵਾਂ ਨਵਾਂ, ਤੇ ਫੇਰ ਪਾ ਕੇ ਤੇ ਬੈਠੀ ਆ।
ਆਈ ਬਾਤ ਦੇਖੋ ਤੇ ਮੈਂ ਕਿੱਦੀ ਤੋਂ ਨਹੀਂ ਆਖਦੀ ਆ, ਮੇਰਾ ਤਾਂ ਕੁਛ ਹੋਰ ਤਾਂ ਫੁੱਲ।
ਆ ਮੇਰੀ ਗੱਲ ਸੁਣ, ਆ ਤੈਨੂੰ ਕਿੰਨੇ ਕਿਹਾ ਵੀ ਤੂੰ ਇਦਾਂ ਦੀ ਬਣਿਆ ਕਰ? ਕਿੰਨੇ ਕਿਹਾ ਤੈਨੂੰ ਵੀ ਆਹ ਸੂਟ ਪਾ ਕੇ ਤੇ ਐਵੇਂ ਲਿਪਸਟਿਕ ਲੁਪਸਟਿਕ ਲਾ ਕੇ?
ਹਾਂ, ਮੈਂ ਤੂੰ ਹੀ ਆਖਦੀ
ਹਾਂ ਨੀ, ਆ ਸੰਧੂਰ ਵੀ ਭਰੀ ਬੈਠੀ।
ਤੂੰ ਹੈ ਨਾ।
ਕੰਜਰੀਏ, ਤੇਰਾ ਵਿਆਹ ਹੋਇਆ, ਭਰੀ ਬੈਠੀ ਆ।
ਉਹ ਤੇ ਮੇਰਾ ਬਾਅਦ ਹੋ ਜਾਣਾ ਵਾ, ਮੁੰਡਾ ਸੋਹਣਾ ਹੀ।
ਇਹ ਪਹਿਲਾਂ ਥੋੜੀ ਭਰੀਦਾ, ਜਦੋਂ ਵਿਆਹ ਹੋ ਜੇ ਉਦੋਂ ਭਰੀਦਾ ਏ।
ਆਈ ਮੈਂ ਤੂਰੀਆਂ ਵੀ ਲਾ ਦਵਾਂ, ਮੈਂ ਤੂਰੀਆਂ ਨਹੀਂ ਬੱਬੀਆਂ, ਮੈਂ ਤੂਰੀਆਂ ਪਾਉਣੀਆਂ।
ਹਾਏ ਨੀ ਮੈਂ ਮਰ ਜਾ ਰੱਬਾ, ਮੈਨੂੰ ਆ ਕਮਲ ਦੇਣ ਕੋਲੋਂ ਤੇਰਾ ਕੀ ਥੁੜਿਆ ਸੀਗਾ?
ਮੈਂ ਤੂੰ ਵੀ ਆਖਦੀ ਆ ਨਾ, ਚਾ ਕਰਦੇ ਮੰਮੀ ਮੇਰਾ ਵਾਹ।
ਲੈ ਨਾ ਮਗਰੋਂ ਲੈ, ਮਗਰੋਂ ਲੈ ਜਾ ਕਿਤੇ ਮੇਰੇ ਤੂੰ ਕੰਮ ਕਿਤੇ ਕਰਨਾ ਨਹੀਂ ਹੁੰਦਾ, ਡੱਕਾ ਭੰਨ ਪਰੇ ਚੱਲ ਜਾ, ਮੈਂ ਕਿਹਾ ਮੁੱਕੀ ਮਾਰਨੀ ਮੈਂ ਤੇਰੇ।
ਮੈਂ ਵਾਹ ਕਰਦੇ ਆ।
ਕੰਮ ਕਿਤੇ ਕਰ ਡੱਕਾ ਭੰਨ ਦੂਰਾ ਨਹੀਂ ਕਰਦੀ। ਭਾਂਡੇ ਜਿਹੜੇ ਮੈਂ ਦੋ ਰੱਖ ਕੇ ਗਈ ਉੱਥੇ ਹੀ ਪਏ ਰਹੇ ਆ।
ਆ ਮੈਂ ਚੁੰਨੀ ਲੈਣੀ ਛੇਕ ਲਈ, ਮੈਂ ਕਰਕੇ ਨਾ ਚੁੰਨੀ ਲੈਣੀ ਮੇਰੇ ਛੇਕ ਲਈ ਸੋਹਣੀ ਸੋਹਣੀ। ਇਹ ਕਰਕੇ ਰਹਿਣਾ ਏਦਾਂ ਬਹੁਤੀਆਂ ਨਹੀਂ ਹੁੰਦੀਆਂ। ਮੈਂ ਚਾਹ ਚਾਹ ਗਈ।
ਪਹਿਲਾਂ ਮੈਨੂੰ ਇੱਕ ਗੱਲ ਦੱਸ, ਤੈਨੂੰ ਇਹ ਕੰਮ ਸਾਰੇ ਕਿੰਨੇ ਦੱਸੇ?
ਮੈਂ ਫੋਨ ਤੋਂ ਵੇਖੀ, ਮੈਂ ਦਾਦਾ ਫੋਨ ਨਹੀਂ ਤੇ ਫਿਰ ਮੈਂ ਤੇ ਸਾਰੇ ਵੇਖੀ, ਉਹਦੇ ਇੱਦਾਂ ਸਪੈਸ਼ਲ ਵਾਹ ਹੁੰਦਾ, ਏਦਾਂ ਕਰਕੇ ਬੇ ਏਦਾਂ ਕਰਕੇ ਬਹਿ ਜਾਂਦੀ, ਉਹਦਾ ਵਾਹ ਹੋ ਜਾਂਦਾ।
ਹਾਏ, ਤੂੰ ਚ ਏਦਾਂ ਵੇਂਦੀ ਰਹੀ ਵੀ ਕੁੜੀਆਂ ਕਿੱਦਾਂ ਤਿਆਰ ਹੁੰਦੀਆਂ?
ਮੈਂ ਤੂਰੀਆਂ ਨਹੀਂ ਮੰਗਦੀ, ਮੈਂ ਤੂਰੀਆਂ ਪਾਉਣੀਆਂ
ਤੇ ਵਿਆਹ ਕਿਹਦੇ ਨਾਲ ਹੁੰਦਾ ਇਹ ਨੀ ਵੇਖਿਆ?
ਮੁੰਡੇ ਨਾਲ।
ਤੇ ਮੁੰਡਾ ਕਿੱਥੇ ਫਿਰ?
ਤੇ ਤੂੰ ਹੀ ਨਹੀਂ ਆਉਂਦੇ ਉਹ ਵੇਖਿਆ ਫੋਨ ਤੇ ਆਈ।
ਅਸੀਂ ਤਾਂ ਕੋਈ ਨੀ, ਮੈਂ ਤੇ ਵੇਖਿਆ। ਮੈਂ ਤੈਨੂੰ ਇਹੋ ਜਿਹੀ ਸ਼ਦੈਣ ਵਿਆਹ ਕੇ ਤੇ ਮੈਂ ਸਾਰੀ ਉਮਰ ਤੇ ਛਿੱਤਰ ਖਾਣੇ ਉਹਨਾਂ ਕੋਲੋਂ।
ਮੈਨੂੰ ਪਤਾ ਮੇਰਾ ਵਾਹ ਕਰ ਦੋ, ਮੈਂ ਤਿਆਰ ਹੋ ਗਈ ਅੱਜ ਹੀ, ਮੇਰਾ ਵਾਹ ਕਰੋ। ਨਹੀਂ ਮੈਨੂੰ ਪਤਾ, ਮੈਨੂੰ ਤਾਂ ਵਾਹ ਕਰ ਦੇ।
ਕੰਨ ਕੁੱਤੀਏ ਕੁੜੀਏ, ਤੈਨੂੰ ਮੈਂ ਕਿਹਾ ਕੁੜੀਆਂ ਨਹੀਂ ਵਿਆਹ ਦਾ ਨਾਂ ਲੈਂਦੀਆਂ, ਕਿਉਂ ਮੇਰੀ ਆਂਢ ਗੁਆਂਢ ਤੇ ਸ਼ਰੀਕੇ ਚ ਨੱਕ ਵਢਾਉਣੀ ਆ?
ਆ ਵੇਖ ਮੈਂ ਕਿੱਡੀ ਵੱਡੀ ਹੋ ਗਈ ਆ, ਮੇਰਾ ਵਾਹ ਹੁਣ ਕਰ ਦੇ।
ਅਕਲ ਤੇ ਨਹੀਂ ਨਾ ਆਈ, ਚੌਂਕੇ ਦਾ ਕੰਮ ਕਰਨਾ ਤਾਂ ਤੈਨੂੰ ਮਾਸਾ ਨਹੀਂ ਆਇਆ। ਵਿਆਹ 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 ਲਾਈ ਕਿਤੇ ਸਗਾਤ ਨੇ। ਕੀ ਤੈਨੂੰ ਰੱਬ ਨੇ ਦੱਸ ਦੇਣ ਖਣੋਂ ਥੜਿਆ ਸੀ?
ਮੈਨੂੰ ਪਤਾ ਮੇਰਾ ਵਾਹ ਕਰ ਦੇ। ਇਹ ਕਰਕੇ ਨਾ ਦੇਖ ਮੈਂ ਨੱਚਣਾ ਜਾ ਸਿੱਖੀ।
ਮੈਂ ਨੱਚਣਾ, ਮਗਰੋਂ ਲੈ ਜਾ ਮੇਰੇ, ਮੈਂ ਮੈਂ ਨੱਚਣਾ, ਮੈਂ ਨੱਚਣਾ।
ਨਹੀਂ ਨਹੀਂ, ਇਹ ਕਰਕੇ ਮੈਂ ਨੱਚਣ ਜਾ ਸਿੱਖੀ।
ਤੈਨੂੰ ਤਾਂ ਪਤਾ ਨਹੀਂ ਕਾਹਦੇ ਚਾਅ ਚੜੇ ਰਹਿੰਦੇ, ਮੇਰੀ ਤਾਂ ਕੰਮ ਦੇ ਮੱਤ ਮਾਰੀ ਆ।
ਨਹੀਂ, ਮੈਂ ਇਹ ਨਾ ਉਹ ਵਾਹ ਤੇ ਏਦਾਂ ਨੱਚਦੇ ਵੀ ਮੁੰਡਾ ਕੁੜੀ ਇਹ ਕਰਕੇ ਨੱਚਦੇ, ਉਹਨਾਂ ਨੂੰ ਨੱਚਣ ਦੀ ਜਾਂਚ ਵੀ ਆ ਗਈ।
ਹਾਂ, ਤਾਂਹੀਓ ਲੋਕੀ ਕਹਿੰਦੇ ਆਂਦੇ ਨੂੰ ਕੰਮ ਦੀ ਤੇ ਲੱਖਾਂ ਨਹੀਂ ਕੋਈ ਗਾ, ਤੇ ਇਹੋ ਜਿਹੇ ਕੰਮਾਂ ਦਾ ਤੇਰੀ ਕੁੜੀ ਨੂੰ ਸਾਰਾ ਪਤਾ ਵਾ, ਫਿਰ ਗੱਲਾਂ ਹੀ ਕਰਾਉਣੀ ਤੂੰ ਮੈਨੂੰ।
ਮੈਂ ਜਾ ਸਿੱਖ ਲਈ ਨੱਚਣ ਦੀ। ਤੇ ਮੈਂ ਨੱਚਣਾ ਤੇ ਏਦਾਂ ਹੀ ਹੈ ਨਾ, ਫਿਰ ਬਾਹਰ ਦੇ ਦਿਨ ਮੈਂ ਮੈਂ ਨੱਚੂੰਗੀ ਨਾ, ਮੈਂ ਜਾ ਨਹੀਂ ਸਿੱਖਣੀ, ਮੈਂ ਜਾ ਸਿੱਖ ਲਈ।
ਹਾਂ ਹਾਂ, ਕਿਉਂ ਨੱਕ ਵਢਾਉਣ ਲੱਗੀ ਮੇਰੀ? ਆਪਣੇ ਪਿਓ ਦੀ ਕੋਈ ਸ਼ਰਮ ਕਰਿਆ ਕਰ ਮਾਸਾ ਭੋਰਾ। ਕੀ ਤੈਨੂੰ ਹੋ ਗਿਆ ਵਾ?
ਹਮ
ਉਹ ਜਿਹੜੇ ਭਾਂਡੇ ਰਸੋਈ 'ਚ ਪਏ ਦੋ ਤੇ ਉਹ ਕਿਉਂ ਨਹੀਂ ਮਾਂਜੇਗੇ?
ਮੇਰਾ ਵਾਹ ਹੋ ਜਾਣਾ, ਮੈਂ ਨਹੀਂ ਹੁਣ ਮਾਂਜਿਆ ਕਰਨਾ।
ਮੈਂ ਤੇਰਾ ਵਿਆਹ ਕਰਦੀ, ਮੈਂ ਤੇਰਾ ਮੈਂ ਤੇਰਾ ਵਿਆਹ ਕਰਦੀ। ਚੱਲ ਸੂਟ ਲਾ ਕੇ ਆ, ਮਿੰਟ ਮਾਰ ਸੂਟ ਲਾ ਕੇ ਆ, ਮੈਂ ਤੇਰੇ ਮੈਂ ਮਾਰ ਦੇਣੇ ਮੈਂ ਤੈਨੂੰ।
ਪਹਿਲਾਂ ਮੇਰਾ ਵਾਹ ਕਰ ਦੇ, ਫਿਰ ਮੈਂ ਲਾ ਦੂੰ।
ਚੱਲ ਸੂਟ ਲਾ ਕੇ ਆ। ਮੈਂ ਚੱਲ ਚੱਲ ਸੂਟ ਲਾ ਕੇ ਆ, ਚੱਲ।
ਵੀ ਮੇਰਾ ਵਾਹ ਕਰ ਦੇ।
ਮੈਂ ਸਗੋਂ ਜਿੰਨਾ ਤੈਨੂੰ ਕਹਿਨੀ ਉਹਨੇ ਸਗੋਂ ਤੇ ਭੂਏ ਹੁੰਦੀ ਜਾਣੀ। ਚੱਲ ਸੂਟ, ਚੱਲ ਸੂਟ ਲਾ ਕੇ, ਚੱਲ ਸੂਟ ਲਾ ਕੇ।
ਇਹ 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 ਨਹੀਂ ਮੈਂ ਇਹ ਇਹ ਕਰਕੇ ਨੱਚਿਆ।
ਨਹੀਂ ਨਹੀਂ ਨੱਚਣਾ, ਚੱਲ ਸੂਟ ਲਾ ਕੇ ਆ। ਮੇਰੇ ਕੋਲ ਸੂਟ ਲਾ ਕੇ ਆਉਣੀ ਚਾਹੀਦੀ ਤੂੰ।
ਹੁਣ ਮੈਂ ਤੂੰ
ਜੇ ਸੂਟ ਨਾ ਨਾ ਲਾ ਕੇ ਤੇ ਤੈਨੂੰ ਮੈਂ ਮੈਂ ਦੱਸਦੀ ਪਤਾ। ਫੇਰ ਇੱਥੇ ਖੜੋ ਕੇ ਚੱਲ ਲਾ ਸੂਟ, ਲਾ ਗਿਆ ਸੂਟ।
ਆ ਲੋਨ ਤੇਰਾ ਤੂੰ ਤਾਂ
ਤੇਰਾ ਮੈਂ ਵਿਆਹ ਕਰਾਉਣੀ, ਕਿੱਡੀ ਮਾਂ ਬਣੀ ਬੈਠੀ ਮੇਰੇ ਆਉਂਦਿਆਂ ਨੂੰ ਕੰਮ ਕਹਿ ਦੋ ਤੇ ਬਿਮਾਰੀ ਪੈ ਜਾਂਦੀ। ਲਾਉਂਦੀ ਨੀ ਕੀ ਸੂਟ?
ਨੌ ਲੱਗੀ ਮੈਂ ਬੱਬੇ ਨੂੰ
ਲਾ ਲਾ ਛੇਤੀ ਕਰ। ਮੈਂ ਤਾਂ ਲਾ ਸੂਟ, ਲਾ ਸੂਟ, ਸੂਟ ਲਾ।
ਵੀ ਬਹਿ ਜਾ, ਮੈਂ ਨੌ ਲੱਗੀ ਆ। ਬਹਿ ਜਾ ਤੂੰ, ਮੈਂ ਨੌ ਨਹੀਂ ਆਪੇ।
ਚੱਲ ਫਿਰ ਲਾ।
ਬਹਿ ਜਾ, ਮੈਂ ਉੱਥੇ ਜਾ ਕੇ ਬਹਿ ਜਾ, ਮੈਂ ਸ਼ਾਮੋਂ ਦੀ ਮੈਂ ਲਾ ਦੂੰਗੀ।
ਮੇਰੇ ਚੱਪਲ ਫੜ ਲੈਂਦੇ, ਮੈਂ ਮਾਰ ਦੇਣੀ ਮੈਂ ਤੈਨੂੰ, ਮੈਂ ਦੱਸਾਂ।
ਬਹਿ ਜਾ ਤੂੰ ਜਾ।
ਚੱਲ ਸੂਟ ਲਾ ਕੇ ਤੇ ਮਿੰਟੋ ਮਿੰਟ ਮੇਰੇ ਕੋਲ ਆਉਣੀ ਚਾਹੀਦੀ ਤੇ ਮੈਂ ਤੇਰੀ ਲੂੰਡੀ ਜਿਹਨੂੰ ਅੱਗ ਲਾ ਦੇਣੀ।
ਹੁਣੇ ਆ ਜਾਣਾ ਤੇ ਵਾਹ ਫਿਰ ਕੱਲ ਨੂੰ ਕਰਨਾ ਮੇਰਾ।
ਫੇਰ ਵਿਆਹ ਵਿਆਹ ਮੈਂ ਮਾਰ ਦੇਣੀ। ਮੈਂ ਆਖਿਆ ਸੂਟ ਲਾ।
ਮੈਨੂੰ ਫੇਰ ਪਾਉਣਾ ਪੈਣਾ ਕੱਲ ਨੂੰ ਸੂਟ।
ਚੱਲ ਪਾ ਲਾ ਸੂਟ। ਕਿੱਡਾ ਗੰਦ ਪਾਇਆ,
ਉਹ ਵੀ ਪਤਾ ਨਹੀਂ ਕਿੱਥੇ ਜਿੰਨੇ ਮੈਂ ਵਾਹ ਖਾਣਾ ਆਉਂਦਾ ਹੀ ਨਹੀਂ। ਕੱਲ ਨੂੰ ਪਾਉਣਾ ਪੈਣਾ ਸੂਟ।
ਵਿਆਹ ਕਰ ਦੋ ਇਹਦਾ।
ਮੈਂ ਤਾਂ ਨਹੀਂ ਲੱਗਣੀ।
ਕਿੱਡਾ ਦੱਸ ਹੈ, ਹੱਦ ਹੀ ਹੋ ਗਈ ਕੁੜੀ ਵਾਲੀ। ਕਿੱਡੀ ਮੇਰੀ ਨੱਕ ਵਢਾਉਣ ਲੱਗੀ। ਲੋਕੀ ਤਾਂ ਅੱਗੇ ਬੜੀਆਂ ਗੱਲਾਂ ਕਰਦੇ ਤੇ ਹੋਰ ਮੈਨੂੰ ਗੱਲਾਂ ਕਰਾਉਣ ਲੱਗੀ। ਅੱਗੇ ਆਂਦੇ ਨੇ ਭੂਏ ਬੜੀ ਚੜਾਈ ਕੁੜੀ ਇਹਦੇ, ਹਰੇਕ ਕੰਮ ਜਾਣਦੀ ਆ, ਉਹ ਆ ਜੇ ਆ। ਜਦੋਂ ਲੋਕੀ ਗੱਲਾਂ ਕਰਦੇ ਮੈਨੂੰ ਗੁੱਸਾ ਚੜਦਾ ਤੇ ਪਰ ਇਹ ਹੈ ਹੀ ਸ਼ੁਕਰ ਜੀ ਇਹੋ ਜੀ ਆ। ਸੂਟ ਲਾ ਕੇ ਮਿੰਟੋ ਮਿੰਟ ਮੇਰੇ ਕੋਲ ਆ ਜਾ ਕਰੀ। ਗੱਡੀ ਬਣ ਫੱਬ ਕੇ ਤੇ ਬੈਠੀ ਫੋਨ ਵੇਖਦੀ ਵੇਲੋ, ਫੋਨ ਤੇ ਕਿਹੋ ਜਿਹੀਆਂ ਵੀਡੀਓ ਵੇਂਦੀ ਰਹਿੰਦੀ ਆ। ਦੱਸ ਹਾਂ ਹਾਏ ਮੈਂ ਕੀ ਕਰਨ ਦੀ। ਨਾਲੇ ਵੇਲਾ ਘੁੱਟ ਪਾਣੀ ਮੰਗਿਆ ਉਹ ਨਹੀਂ ਦਿੱਤਾ ਗਿਆ ਕੁੜੀ ਨੇ। ਬੜੀ ਜਾਨ ਦੁਖੀ ਕੀਤੀ, ਇੱਕ ਘਰ ਦੇ ਕੰਮਾਂ ਨੇ ਕੀਤੀ, ਇੱਕ ਇਹਨੇ ਕੀਤੀ ਮੇਰੀ। ਆਏ ਹਾਏ ਸੂਟ ਲਾਇਆ ਕਿ ਨਹੀਂ ਲਾਇਆ? ਨੀ ਕਿੱਥੇ ਆ ਨੀ? ਹਾਂ ਵੇਲਾ ਕੀ ਕਰੀ ਜਾਨੀ? ਮੈਂ ਤੈਨੂੰ ਆਖਿਆ ਸੂਟ ਲਾ।
ਇੱਥੇ ਇਹ ਤਾਂ ਨੱਚਾਂ ਬੋਲੀ ਬੋਲੀ ਮੈਂ ਇਹ ਤਾਂ ਮੈਂ ਬੋਲੀ ਪਾਉਂਦੀ ਜਾ ਸਿੱਖੀ ਹਰੀ ਹਰੀ ਕਾਉ।
ਨੀ ਬੋਲੀ ਬੋਲੀ ਪਾਵਾਂਗੇ ਜਦੋਂ ਤੇਰਾ ਵਿਆਹ ਕਰਾਂਗੇ ਉਦੋਂ ਪਾਵਾਂਗੇ।
ਨਹੀਂ ਪਹਿਲਾਂ ਨੱਚੇ ਮੈਨੂੰ ਜਾਚ ਕਾ ਨੱਚਣ ਮੈਂ ਕਿਦਾਂ।
ਚੱਲ ਫਿਰ ਸੂਟ ਲਾਏਂਗੀ? ਮੈਂ ਤੇਰੇ ਨਾਲ ਇੱਕ ਬੋਲੀ ਪਾ ਲੈਂਦੀ।
ਹਾਂ ਬਾ ਹਾਂ
ਲਾ ਦੇਂਗੀ? ਚੱਲ ਠੀਕ, ਪਾ ਤੂੰ ਪਾ ਬੋਲੀ, ਤੂੰ ਪਾ ਪਾਉਣ ਤੇ ਦੇਈ, ਕਿੱਡੀ ਸੋਹਣੀ ਪਾਉਣ ਦੀ ਪਾ ਲਾ।
ਬੋਲੀ ਪਾ ਨਹੀਂ ਤੂੰ ਬੋਲ। ਹਰੀ ਹਰੀ ਤਾ ਉੱਤੇ ਸੱਪ ਪੂਤਾ ਮਾਰਦਾ ਪਦੋਈ ਬਾਪੂ ਤੱਲਾ ਮੱਥਾ।
ਚੱਲ ਬਸ, ਚੱਲ ਬਸ, ਹੁਣ ਲਾ ਲਾ ਲੀੜੇ।
ਉਹ ਮੈਨੂੰ ਨੱਚਣਾ ਹੀ ਨਹੀਂ ਆਇਆ ਜੇ ਤੇ ਫਿਰ ਮੈਂ ਅਗਲੇ ਘਰ
ਫੇਰ ਹੁਣ ਤੂੰ ਮੇਰੇ ਕੋਲ ਛਿੱਤਰ ਖਾਣੇ ਆ। ਲਾ ਲੀੜੇ ਤੇਰੇ ਮੈਂ ਕਹੀ ਜਾਨੀ।
ਇਹ ਕਿਤੇ ਤੂੰ ਨਹੀਂ ਲੱਗਦੀ ਐ ਘੁੰਮੂਗੀ ਨਾ ਇਹ।
ਨਹੀਂ ਅੱਗ ਲੱਗ ਤੇ ਲਾ ਲਾ ਲੀੜੇ।
ਕੀ ਤੂੰ ਜਲੂਸ ਕੱਢਿਆ ਵਾ?
ਉਹ ਮੇਰਾ ਜੀ ਨਹੀਂ ਕਰਦਾ ਮੈਨੂੰ ਸੋਹਣੀ ਲੱਗਣ ਦੀ ਮੈਂ
ਸੋਹਣੀ ਲੱਗਣ ਦਈ ਇੱਥੇ ਤੂੰ, ਇੱਥੇ ਕੋਈ ਆ ਗਿਆ, ਤੇਰੀ ਕੋਈ ਚਾਚੀ ਤਾਈ ਆ ਗਈ, ਵੀਹ ਵੀਹ ਗੱਲਾਂ ਕਰਨਗੇ ਤੈਨੂੰ ਵੇਖ ਕੇ।
ਤੈਨੂੰ ਵੇਖ ਤੇ ਮੇਰਾ ਦਾਦਾ ਵਿਆਹ ਕਰ ਦੇਣਾ, ਸੋਹਣੀ ਹੋ ਗਈ।
ਨਹੀਂ ਵਿਆਹ ਵਿਆਹ ਕਰੀਦਾਗਾ।
ਲਾਉਣੇ ਪਏ, ਮੇਰਾ ਜੀ ਨਹੀਂ ਕਰਦਾ ਤੋਣਾ ਜੇ ਤੂੰ ਲਾਉਣਾ।
ਵਿਆਹ ਵਿਆਹ ਲਾਈ ਆ। ਅੱਜ ਕਰਦੀ ਆ ਇਹਦੀ ਚਾਚੀ ਨਾਲ ਗੱਲ ਵੀ ਤੂੰ ਕਿਹੜੇ ਮੁੰਡੇ ਦੀ ਜਿਹੜੇ ਦੀ ਦੱਸ ਪਾਉਣ ਡਈ ਇਹ ਪਾ, ਇਹ ਕਿਤੇ ਵਿਆਹ ਕਰਾ ਕੇ ਸੁਧਰ ਜਾਵੇ। ਚੱਲ ਚੱਲ ਕੰਨ ਨਾ ਕੇ ਗੱਲਾਂ ਨਾ ਸਰ, ਚੱਲ ਉੱਥੇ ਸੂਟ ਲਾ।
ਜਿਹਨੇ ਵਿਆਹ ਕਰ ਦੇਣਾ।
ਤੇਰਾ ਮੈਂ ਕਰਾਂ ਮੈਂ ਤੇਰਾ ਮੈਂ ਵਿਆਹ। ਪ੍ਰੈਸ ਟੇਬਲ 'ਚ ਹੀ ਵੜਦੀ ਜਾਂਦੀ, ਹਿੱਲ ਤੇ ਨਹੀਂ ਗਈ।
ਕਿਤੇ ਨਾ ਤਾ ਵੀ
ਹਾਏ ਨੀ ਕੁੜੀਏ, ਤੂੰ ਮੈਨੂੰ ਕਿਉਂ ਇੰਨਾ ਤਾਉਣੀ ਏ? ਨੀ ਕਿਉਂ ਤਾਉਣੀ ਮੈਨੂੰ ਇੰਨਾ? ਹੁਣ ਇਹਨੂੰ ਫੜ ਕੇ ਕੀ ਕਰੀ ਜਾਨੀ ਆ?
ਮੇਰੇ ਤੇ ਲੱਗਣਾ। ਇਹ ਆਪਣੇ ਬਾਹੂ ਹੀ ਨਿਕਲ।
ਹਾਂ ਫੇਰ ਬੰਦ ਕਰ, ਸੂਟ ਕੱਢ ਤੈਨੂੰ ਮੈਂ ਕਿ- ਹਾਏ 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 ਵੇ ਰੱਬਾ।
ਆਈ ਕਦ ਨਹੀਂ, ਇਹਨੂੰ ਇਹਨੂੰ ਚੋਚਲਾ ਪੈਂਦਾ, ਇਹ ਨੋਈ ਜਾਂਦਾ ਤੇ ਚੋਚਲਾ ਇਹਨੂੰ ਚੋਂਦ ਇਹਨੂੰ ਕਿ ਚੋਂ ਗਿਆ ਚੋਂ ਗਿਆ ਨਹੀਂ ਇਹ
ਚੱਲ ਸੌਂ ਗਿਆ, ਪਾ ਲਾ ਕੱਢ ਲੀੜੇ ਤੇ, ਚੱਲ ਸੌਂ ਗਿਆ। ਤੂੰ ਮੇਰੇ ਬਰਾਬਰ ਨਹੀਂ ਬਹਿਣਾਗਾ।
ਮੈਂ ਤਾਂ ਸੋਣ ਦਿਖਾਉਣਾ ਨਾ ਕੋਈ ਇੱਥੇ ਇਹਨੂੰ ਇਹਨੂੰ ਇਹ ਕਰ ਇਦਾਂ ਨਹੀਂ ਨਾ ਨਛਾਉਣਾ, ਇਹਨੇ ਨੋਈ ਜਾਣਾ। ਇਹਦਾ ਹੱਥ ਪਾ ਕੇ ਨਾ ਕਰ ਇੱਥੇ ਦਹੀਂ ਦਹੀਂ, ਇੱਥੇ ਚੂਹੀ ਕੁੱਤੀ, ਇੱਥੇ ਮਾਊ ਮਾਊ ਖਾ ਗਈ, ਫਿਰ ਇਹ ਸ਼ੌਂਗਾ ਵੀ ਨੋਈ ਜਾਂਦਾ। ਪੁੱਪ ਦੀ ਕਾ ਦੇ ਨਾ।
ਚੱਲ ਆ ਵੀ ਚੁੱਪ ਕਰਾਉਣ ਡਈ ਆ ਲੈ। ਚੱਲ ਸੌਂ, ਚੱਲ ਲਾ ਕੱਪੜੇ ਲਾ ਚੱਲ।
ਹਾਂ ਪੁੱਪ ਗਾ ਦੇ ਇਹਨੂੰ ਛਾਂ ਦੇ, ਇਹਨੂੰ ਠੰਡੋ ਕਰ ਦੇ, ਇਹਨੂੰ ਠੰਡ ਕਰ ਦੀ ਜਾਂਦੀ, ਠੰਡ ਕਰ ਦੀ।
ਓਹੋ ਚੱਲ ਹੁਣ ਸੌਂ ਗਿਆ ਚੱਲ। ਉਹ ਮੈਂਟਲ ਇਹ ਕੁੜੀਏ, ਸਿੱਧਰੀ ਰਹਿ ਜਾਏਗੀ। ਕੱਪੜੇ ਤੇਰੇ ਮੈਂ ਆਖਾਂ ਲਾ ਲਾ, ਕਿਉਂ ਮੈਨੂੰ ਤੂੰ ਕੀ ਕੀਤਾ ਵਾ?
ਮੇਰਾ ਜੀ ਨਹੀਂ ਕਰਦਾ, ਆਹ ਕੀ ਕਰਦੀ?
ਮੈਨੂੰ ਕੀ ਪਤਾ ਕੀ ਕਰਤਾ ਈ।
ਪਾਣੀ ਪਾਤਾ ਤੂੰ ਚਾਹਣਾ ਮੇਰੇ ਜੂਤ ਤੇ।
ਪਾਣੀ ਮੈਂ ਕਿੱਥੋਂ, ਮੈਂ ਪਾਣੀ ਤੇ ਲਿਆਈ ਨੀ ਗੀ।
ਇਹ ਕਿੱਥੋਂ ਪਾ ਇਹਦੇ ਵਿੱਚੋਂ ਪੈ ਗਈ ਈ। ਇਹ ਪਾ ਦੇ।
ਪਹਿਲਾਂ ਏਡਾ ਸੋਹਣਾ ਸੂਟ ਤੇ ਡੰਡ ਲਾਈ ਜਾਂਦੀ, ਕੱਲ ਨੂੰ ਕਿਸੇ ਨੇ ਜੇ ਵੇਖਣ ਵਾਲੇ, ਮੈਂ ਤਾਂ ਤਾਂ ਸਵਾ ਕੇ ਰੱਖਿਆ ਸੀ।
ਮੈਂ ਤਾਂ ਪਾ ਲਿਆ ਨਾ, ਫੇਰ ਪਾਉਂਗੀ ਬਾਹਰ।
ਤੇ ਕੰਜਰੀ ਅੱਜ ਕਿਹੜਾ ਤੇਰਾ ਕੋਈ ਖਸਮ ਤੈਨੂੰ ਵੇਖਣ ਆਉਣ ਡਿਆ?
ਤੇ ਫੇਰ ਮੈਨੂੰ ਕੱਲ ਫੋਨ ਨਾ ਆਇਆ ਤੇ ਮੈਂ ਅੱਜ ਪਾ ਲਿਆ ਨਾ ਤੇ ਹੁਣ ਛੇ ਤੱਕ ਇਹਦਾ ਬੇਤੀ ਨਹੀਂ ਹੈ ਨਾ, ਤੂੰ ਤਮ ਤੇ ਚਾਰਾ ਕਰ ਲੈਣਾ।
ਜਾ ਮੇਰੀ ਧੀ ਲਾ ਕੱਪੜੇ ਤੇ ਜਾ ਰੋਟੀ ਲਿਆ ਖਾਈਏ, ਭੁੱਖ ਲੱਗੀ।
ਮੈਨੂੰ ਵੇਖਣ ਵਾਲੇ ਆ ਜਾਣ।
ਮੈਂ ਵੇਲਾ ਸਾਰਾ ਕੰਮ ਕਰ ਲਿਆ ਈ।
ਨਹੀਂ ਫਿਰ ਮੈਨੂੰ ਦੱਸ, ਫਿਰ ਮੈਨੂੰ ਦੱਸ, ਮੈਂ ਸੋਹਣੀ ਲੱਗੂੰਗੀ ਨਾ?
ਹਾਂ ਤੂੰ ਬੜੀ ਸੋਹਣੀ, ਤੂੰ ਬੜੀ ਸੋਹਣੀ ਲੱਗਦੀ।
ਪਛਾਣ ਪਛਾਣ ਕਰ ਲੈਣਗੇ ਮੈਨੂੰ?
ਹਾਂ ਕਰ ਲੈਣਗੇ ਕਿ ਮੇਰੀ ਧੀ ਨੂੰ?
ਵਾਹ ਕਰ ਲੂ ਮੇਰੇ ਨਾਲ?
ਹਾਂ ਕਰ ਕਰ ਲੈਣਗੇ ਵਿਆਹ।
ਵਾਹ ਕਰ ਲੂ ਮੈਂ?
ਹਾਂ ਜਾ ਤੂੰ ਲਾ ਕੱਪੜੇ ਚੱਲ।
ਹਾਂ ਕੱਪੜੇ ਨੂੰ ਨਹੀਂ ਪੈਣੇ ਆ।
ਹਾਂ ਨਹੀਂ ਨਹੀਂ ਲਾਈ ਦੇ ਹੁੰਦੇ ਪੁੱਤ, ਏਦਾਂ ਨਹੀਂ ਕਰੀਦਾ, ਲਾ।
ਫਿਰ ਮੈਂ ਤਾਂ ਜਗੋਆ ਨਹੀਂ ਸਤੋਣਾ।
ਨਾ ਸਟਾਵੇਂ ਤੂੰ ਫਿਰ ਰੋਟੀ ਪਾਣੀ ਕਰ ਲਿਆ ਕਰ ਨਾ, ਫਿਰ ਮੈਂ ਵੀ- ਮੈਂ ਗੋਹੇ ਨਾਲ ਮੈਨੂੰ ਪਤਾ ਹੱਥ ਖਰਾਬ ਹੁੰਦੇ ਆ।
ਮੈਂ ਮੱਝਾਂ ਚ ਫਿਰ ਮੈਂ ਤੇ ਇੱਥੇ ਮਹਿੰਦੀ ਲਾਉਣੀ ਹੈ ਨਾ, ਇੱਥੇ ਮਹਿੰਦੀ ਲਾ ਕੇ ਦੇਣੀ ਤੇ ਮਹਿੰਦੀ ਲਾਉਣੀ ਤੇ ਚੂੜੀਆਂ ਪਾਉਣੀਆਂ।
ਹਾਂ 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 ਚੂੜੀਆਂ ਪਾਵਾਂਗੇ ਕਿ ਸੋਹਣੀਆਂ ਪਾਵਾਂਗੇ।
ਇੱਥੇ ਵੀ ਪਾਉਣੀਆਂ ਨਾ।
ਹਾਂ ਇੱਥੇ ਵੀ ਪਾਉਂਗੀ ਮੈਂ, ਸਾਰਾ ਪਾਉ। ਫਿਰ ਮੇਰਾ ਕਹਿਣਾ ਮੰਨਿਆ ਕਰ ਚੰਗਾ। ਸੋਹਣੀ ਸਕੁੰਤਲਾ ਸੋਹਣਾ ਸੂਟ ਨਾ ਮੈਂ ਆਪ ਸੋਹਣੀ ਜੁੱਤੀ ਲੈ ਕੇ ਦਊਂਗੀ, ਜਿੱਦਾਂ ਤੈਨੂੰ ਮੈਂ ਨਾਲ ਖੜੂ, ਜਿੱਦਾਂ ਦੀ ਵੀ ਆਖੇਂਗੀ ਉਵੇਂ ਦੀ ਲੈ ਕੇ ਦਊਂਗੀ ਚੰਗਾ।
ਐਵੇਂ ਜੁੱਤੀ ਨਹੀਂ ਹੈਗੀ, ਮੈਂ ਹੀ ਜਾਊਂਗੀ ਵਿਆਹ ਕਰਾ ਕੇ, ਮੇਰੀ ਨਾ ਚੱਕਣਾ।
ਪਰ ਮੇਰਾ ਕਹਿਣਾ ਮੰਨਿਆ ਕਰ, ਐਵੇਂ ਮੈਨੂੰ ਗੱਲਾਂ ਨਾ ਕਰਾਇਆ ਕਰ, ਨਾਲੇ ਲੋਕੀ ਤੈਨੂੰ ਕਰਦੇ ਨਾਲੇ ਮੈਨੂੰ ਕਰਦੇ ਆ। ਚੱਲ ਆਪਾਂ ਰੋਟੀ ਖਾਈਏ ਦੋਵੇਂ ਜਾਣੀਆਂ, ਕੱਪੜੇ ਲਾ ਚੱਲ। ਚੱਲ ਉੱਠ।
ਤੇ ਉੱਠ ਚੱਲੀ।
ਲਾ ਲਾ ਕੱਪੜੇ ਲਾ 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 ਮੇਰੇ ਤੇ ਛੇਤੀ ਕਰ ਲਾ।
ਹਾਏ। ਲਾਲਾ ਨੀ ਲਾਲਾ, ਕਿਉਂ ਦੁਖੀ ਕਰਦੀ ਲਾਲਾ?
ਮੈਂ ਨਹੀਂ ਨਹਾਉਣੇ, ਮੈਂ ਛੇ ਤੇ ਵੇਖਣ ਵਾਲੇ ਆਉਣੇ, ਮੈਂ ਪੇੜ ਪਾਉਂਦੀ ਫਿਰੂੰਗੀ, ਨਹਾਉਂਦੀ ਫਿਰੂੰਗੀ।
ਸਵੇਰੇ ਕਿੱਥੋਂ ਆਉਣੇ ਆ?
ਐਵੇਂ ਸਾਰਾ ਮੈਂ ਕੰਮ ਕਰ ਲੈਣੀ, ਫਿਰ ਮੈਂ ਜੇ ਕਰਕੇ ਰੱਖੂੰਗੀ ਨਾ ਜੇ ਕੋ ਵੇਖਣਾ ਐ ਕਰੀਦੀ ਨਹੀਂ ਐ ਕਰਕੇ।
ਮੇਰੀ ਸੁਣ ਗੱਲ, ਹਜੇ ਮੈਂ ਤੇਰੀ ਚਾਚੀ ਨਾਲ ਗੱਲ ਕਰੂੰਗੀ।
ਹਾਂ ਹਾਂ ਨਹੀਂ
ਉਹ ਗਾਂ, ਇੱਕ ਮਿੰਟ ਮੇਰੀ ਗੱਲ ਸੁਣ, ਉਹ ਗਾਂਹ ਕਰੂਗੀ ਮੁੰਡੇ ਵਾਲਿਆਂ ਨਾਲ ਗੱਲ। ਉਹ ਕੀਤਾ ਹਫਤੇ ਨੂੰ ਆਉਂਦੇ ਕਿ ਜੇ ਦੋ ਹਫ਼ਤਿਆਂ ਨੂੰ ਆਉਂਦੇ ਕਿ ਦੋਵਾਂ ਤਿੰਨਾਂ ਦਿਨਾਂ ਨੂੰ ਆਉਂਦੇ।
ਤੇ ਮੈਂ ਤੂਤ ਪਾਈ ਰੱਖਦੀ ਫਿਰ ਕੋਈ।
ਹਾਏ ਤੇ ਕੁੱਤੇ ਕੇ ਕੁੜ ਕੇ ਮੁਸ਼ਕ ਮਾਰੂਗਾ ਹੀ ਕੋਲੋਂ, ਉਦੋਂ ਦਾ ਉਹੀ ਸੂਟ ਪਾ ਛੱਡਣਾ ਮੁੜ ਕੇ।
ਵੀ ਮੈਨੂੰ ਨਹੀਂ ਰਾਤ ਗੱਲ ਇਹ ਜੇ ਮੇਥਣ ਵਾਲੇ ਵਾਲੇ ਹੁੰਦੇ ਆ, ਇਹ ਇੱਧਰ ਪੌਣੇ ਬੈਠੇ ਆ ਤੇ ਇਹ ਘੁੰਡ ਕੱਢੀ ਦਾ ਕਿ ਇਹਦੇ ਪੌਣੇ ਇੱਧਰ ਬੈਠੇ ਤੇ ਇਹ
ਹੁਣ ਨੀ ਘੁੰਡ ਕੋਈ ਵੀ ਕੱਢਦਾ, ਹੁਣ ਰਿਵਾਜ ਹੀ ਨਹੀਂ ਹੈਗਾ ਘੁੰਡ ਕੱਢਣ ਦਾ।
ਐ ਤੇ ਵੀ ਮੈਨੂੰ ਸ਼ਰਮ ਜੀ ਆਉਂਦੀ
ਨਹੀਂ ਸ਼ਰਮ ਆਉਂਦੀ ਐ ਮੇਰੇ ਕੋਲ ਤਾਂ ਤੈਨੂੰ ਆਉਂਦੀ ਨੀ ਕਿ ਵਿਆਹ ਵਿਆਹ ਲਾਈ ਤੇ ਉਹਦਾ ਕੋ ਤੈਨੂੰ ਸ਼ਰਮ ਆਊਗੀ?
ਤੂੰ ਤੇ ਮੇਰੀ ਮੰਮੀ ਆ ਨਾ, ਉਹ ਵੀ ਮੈਨੂੰ ਪੋਣਾ ਹੁੰਦਾ ਨਾ, ਪੋਣੇ ਸ਼ਰਮ ਜੀ ਸ਼ਰਮ ਆਉਂਦੀ।
ਹਾਏ ਵੇ। ਤੇ ਅੱਛਾ ਤੈਨੂੰ ਪਤਾ ਵੀ ਪ੍ਰਾਹੁਣਾ ਹੁੰਦਾ?
ਉਹ ਪੋਣਾ ਹੀ ਹੁੰਦਾ, ਉਹ ਤੇ ਫੋਨ ਤੇ ਆਉਂਦੇ ਆ, ਇੱਕ ਵੋਤੀ ਹੁੰਦੀ, ਇੱਕ ਪੋਣਾ ਹੁੰਦਾ।
ਵੇਖੋ ਕਲਯੁੱਗ ਹੈ। ਹਾਂ, ਵਹੁਟੀ ਕਿਹੜੀ ਫਿਰ?
ਵੋਤੀ ਮੈਂ।
ਹਾਂ, ਅੱਛਾ ਇਹਨਾਂ ਗੱਲਾਂ ਦਾ ਤੈਨੂੰ ਇਹਨਾਂ ਗੱਲਾਂ ਦਾ ਤੈਨੂੰ ਪਤਾ ਵਾ ਹੈ ਹੋਰ।
ਕਿੰਨਾ ਬਾਦੀ ਆ, ਬਹੁਤ ਬਾਦੀ, ਉਧਰ ਵੀ ਨੇ ਤਾਂ ਮਾਰਿਆ ਕਰਨਗੇ।
ਜੇ ਜੇ ਇਹੋ ਜਿਹੀ ਕਰਤੂਤਾਂ ਕਰੇਂਗੀ ਤਾਂ ਛਿੱਤਰ ਹੀ ਖਾਇਆ ਕੇ। ਮੈਂ ਤਾਂ ਜੇ ਏਦਾਂ ਏਦਾਂ ਚਪੇੜਾਂ ਮਾਰਦੀ ਨਾ, ਉਹਨਾਂ ਅਗਲਾ ਛਿੱਤਰ ਹੀ ਲਾ ਲਿਆ ਕਰਨਾ ਪੈਰੋਂ ਤੇ ਸਿਰ ਹੀ ਸਿਰ ਕੁੱਟ-ਕੁੱਟ ਤੇਰਾ ਪੋਲਾ ਕਰ ਦੇਣਗੇ। ਨਾਲੇ ਤੀਜੇ ਕੁ ਦਿਨ ਮੈਨੂੰ ਸੱਦਣਗੇ ਵੀ ਆਹ ਕਿਹੋ ਜਿਹੀ ਸ਼ੈਤਾਨ ਪੱਲੇ ਪਾਤੀ ਆ।
ਆਈ ਇਹ ਜਿਹੜੀ ਗੱਲ ਕਰ ਮੇਰਾ ਪੋਣਾ ਇਹ ਤੂੰ ਨਹੀਂ ਇਹ ਇਹ ਮੈਨੂੰ ਤੂੰ ਨਾ ਲੱਗਦਾ,
ਹਾਏ ਨੀ ਇਹ ਕਿਹਦੀ ਫੋਟੋ ਚੁੱਕੀ ਫਿਰਦੀ ਤੂੰ? ਇਹ ਕੌਣ ਆ?
ਇਹ ਮੇ ਪੋਣਾ ਇਦਾਂ ਦਾ ਹੋਊਗਾ ਨਾ।
ਹਾਏ ਹਾਏ, ਕੋਈ ਨੀ ਤੇਰਾ ਪ੍ਰਾਹੁਣਾ ਪ੍ਰਾਹੁਣਾ। ਚੱਲ ਕੱਪੜੇ ਲਾਹ, ਚੱਲ ਕੇ ਚੱਲ ਲਾ ਲਾ। ਕਿਉਂ ਜਾਨ ਖਾਦੀ? ਮੈਂ ਹੁਣ ਤੂੰ ਮੇਰੇ ਕੋਲ ਛਿੱਤਰ ਖਾ ਲੈਣੇ, ਮੈਂ ਤੈਨੂੰ ਦੱਸੀ ਜਾਣੀ, ਮੈਂ ਚੱਪਲ ਲਾਹ ਲੈਣੀ ਆ।
ਹਮ, ਜੀ ਨੀ ਕਰਦਾ ਮੇਰਾ ਨੋ ਨੂੰ ਮੈਂ ਕੀ ਕਰਾਂ, ਚੁ- ਚੁੰਨੀ ਲਾ ਦਿੰਨੀ ਆ ਤਾਂ ਮੈਂ ਇਹ ਕੰਮ ਕਰ ਲੈਨੀ ਆ ਵੀ ਇੱਧਰ ਇੱਧਰ ਫਿਰ ਘੁੰਮਦੀ ਜਾ ਸਿੱਖੀ ਜਾਣੀ, ਮੈਂ ਘੁੰਮ ਜਾਣਾ।
ਸੂਟ ਲਾ ਸਾਰਾ।
ਅੱਛਾ ਕੀ ਦੱਸੂ
ਨਹੀਂ ਘੁੰਮ ਕੇ ਜਾ ਕੇ ਕਿਹੜਾ ਤੂੰ ਡਾਂਸਰ ਵਾਲਿਆਂ ਨਾਲ ਰਲਣਾ?
ਮੈਂ ਉਹਦੇ ਨੇ ਇਹ ਜੇ ਨੀ ਉਹ ਕਰਦੇ ਆ ਛੇ ਕਰਕੇ ਕਰਦੇ ਉਹ ਜਿਨ੍ਹਾਂ ਦਾ ਵਾਹ ਹੁੰਦਾ ਫੋਨ ਤੇ ਮੈਂ ਸਾਰਾ ਹੀ ਕੁਛ ਵੇਖਦੀ ਰਹੀ, ਸਾਰਾ ਹੀ ਕੁਛ ਵੇਖ
ਕੌਣ ਐ ਕਰਦਾ ਹੈ? ਇੱਕ ਤੂੰ ਫੋਨ ਤੇ ਵੀ ਵੇਖ ਲਿਆ ਕਰ ਵੀ ਰੋਟੀ ਪਾਣੀ ਕਿੱਦਾਂ ਬਣਦਾ, ਘਰ ਦੇ ਕੰਮ ਕਿੱਦਾਂ ਹੁੰਦੇ, ਉਹ ਵੀ ਫੋਨ ਤੇ ਬੜਾ ਕੁਛ ਸਿਖਾਉਂਦੇ ਆ।
ਉਹ ਤੇ ਤੁਸੀਂ ਮੈਂ ਚੁਕਾਤਾ ਸੀ ਸਾਰੇ।
ਸਾਥ ਸਿਰ ਜੰਜਿਆਂ ਦਾ ਸਿਖਾਤਾ।
ਅੱਜ
ਕੀ ਸਿਖਾਇਆ? ਕੱਲ ਮੈਂ ਤੈਨੂੰ ਰੋਟੀ ਕਿਹਾ ਤੇ ਤੂੰ ਸਬਜ਼ੀ ਚੁੱਕ ਲਿਆਈ, ਤੇ ਜੇ ਮੈਂ ਤੈਨੂੰ ਸਬਜ਼ੀ ਕਿਹਾ ਤੇ ਤੂੰ ਕੱਲੀਆਂ ਰੋਟੀਆਂ ਪਕਾ ਦਿੱਤੀਆਂ। ਕੀ ਸਿੱਖਿਆ ਉੱਥੇ?
ਵੀ ਮੈਂ ਅੱਜ ਸਾਰੇ ਨੋਤੀ ਪਾਣੀ ਤੁਹਾਨੂੰ ਦੇ ਦਿੰਦੀ, ਮੇਰਾ ਸ਼ੇਰੇ ਵਿਆਹ ਕਰ ਦੇ ਫਿਰ ਸਾਰਾ ਕੁਛ ਦੇ ਦਿੰਨੀ ਆ।
ਹਾਏ ਵੇ ਰੱਬਾ, ਪੁੱਤ ਕੇ ਵਿਆਹ ਕਰਾ ਕੇ ਚੱਲ ਜਾਏਂਗੀ ਤੇ ਮੈਨੂੰ ਮੁੜ ਕੇ ਰੋਟੀ ਕਿਹਨੇ ਦੇਣੀ ਹੈਂ? ਮੈਨੂੰ ਕੌਣ ਪਕਾ ਕੇ?
ਤੇਰਾ ਤੇਰਾ ਪੋਣਾ ਤੈਨੂੰ ਦਊਗਾ।
ਪ੍ਰਾਹੁਣਾ ਅੱਗੇ ਕਿੰਨੀਆਂ ਕੁ ਪਕਾ ਪਕਾ ਦਿੰਦਾ, ਤਾਂ ਬਾਹਰ ਗਿਆ ਵਾ, ਕਿੰਨੀਆਂ ਕੁ ਪਕਾ ਪਕਾ ਦਿੰਦਾ।
ਮੇਰਾ ਮੇਰਾ ਪੋਣਾ ਮੈਨੂੰ ਨੋਤੀ ਦਿਆ ਕਰੂ, ਤੇਰਾ ਪੋਣਾ ਤੈਨੂੰ ਦਿਆ ਕਰੂ। ਤੂੰ ਵੀ ਤੇ ਵਾਕ ਆਈ ਆ ਤੇ ਮੈਂ ਨਹੀਂ ਕੋਣਾ
ਤੇ ਮੇਰੀ ਮਾਂ ਨਹੀਂ, ਮੇਰੀ ਮਾਂ ਨੇ ਜਦੋਂ ਕੀਤਾ ਮੈਂ ਉਦੋਂ ਕਰਾਇਆ। ਮੈਂ ਤੇਰੇ ਵਾਂਗੂ ਵਿਆਹ ਵਿਆਹ ਥੋੜੀ ਕਰਦੀ ਰਹਿੰਦੀ ਹੁੰਦੀ ਸੀ ਉੱਥੇ ਵੀ ਮੇਰਾ ਵਿਆਹ ਕਰ ਦੋ, ਮੇਰਾ ਵਿਆਹ ਕਰ ਦੋ।
ਤੇ ਮੈਂ ਤੇ ਫਿਰ ਹੁਣ ਵੱਡੀ ਹੋ ਗਈ।
ਸਾਨੂੰ ਤਾਂ ਕਿਸੇ ਨੇ ਮੁੰਡਾ ਵੀ ਨਹੀਂ ਸੀ ਵਿਖਾਇਆ ਵੀ ਲੈ ਵੇਖ ਲਾ, ਉਦੋਂ ਹੀ ਪਤਾ ਲੱਗਾ ਜਦੋਂ ਵਿਆਹ ਕੇ ਘਰ ਆ ਗਈ। ਹੁਣ ਤਾਂ ਮੈਂ ਤਾਂ ਸਗੋਂ ਤੁਹਾਡੇ ਹੁਣ ਤੇ ਰਿਵਾਜ ਹੀ ਹੋਰ ਆ।
ਵੀ ਮੈਂ ਤੇ ਕਿੱਡੀ ਵੇਖ ਵੱਡੀ ਹੋ ਗਈ ਫਿਰ ਕੋਠੇ ਜਿੱਦੀ ਹੋ ਜੀ, ਫਿਰ ਮੈਨੂੰ ਵਾਹ ਕਿੱਦਾਂ ਹੋਊ?
ਹੁਣ ਨੀ ਤੂੰ ਕੋਠੇ ਜਿੱਡੀ ਹੋਣੀ, ਜਿੰਨਾ ਵਧਣਾ ਸੀ ਤੇਰਾ ਕੱਦ ਵੱਧ ਗਿਆ ਵਾ। ਜਾਂ ਮੈਂ ਸਿਰ ਨਾ ਖਾਇਆ ਕਰ।
ਐ ਐ ਰੋ ਵੱਡੀ ਹੋ ਜਾਣਾ ਫਿਰ ਮੈਂ ਵੀ ਮੈਨੂੰ ਵਾਹ ਨਹੀਂ ਪਾਉਣਾ ਤੈਨੂੰ, ਫਿਰ ਮੈਂ ਗੱਡੀ 'ਚ ਕਿਵੇਂ ਬਹੂ ਜੇ ਐ ਰੋਡੀ ਵੱਡੀ ਹੋ ਗਈ।
ਤੇ ਗੱਡੀ 'ਚ ਤੈਨੂੰ ਕਿੰਨੇ ਬੜਾ ਟਾਂਗੇ ਤੇ ਭਾ ਕੇ ਲੈ ਜਾਣਗੇ।
ਮੈਂ ਟਾਂਗੇ ਤੇ ਨਹੀਂ ਬਹਿਣਾ, ਮੈਂ ਗੱਡੀ ਸੋਹਣੀ ਜਿਹੀ ਤੇ ਫੁੱਲ।
ਖੋਤੇ ਰੇੜੇ ਤੇ ਚੱਲ ਜਾ।
ਕਿੱਦਾਂ ਦੀਆਂ ਗੱਲਾਂ ਕਰਦੀ ਮੰਮੀ ਤੂੰ?
ਹੋਰ।
ਤੇ ਤੂੰ ਨੀ ਜੀ ਕਦੀ ਉੱਤੇ ਫੁੱਲ ਪੱਲ ਲਾ ਕੇ ਨਹੀਂ ਤੇ ਬਣ ਉੱਤੇ ਗੱਡੀ ਬੜੀ ਸੋਹਣੀ ਬਣੀ, ਉੱਤੇ ਦਿਲ ਲਾਏ ਸੀ, ਉਹਦੇ ਵਿੱਚ ਪਾ ਕੇ ਖੜੀ, ਉਹਦੇ ਵਿੱਚ ਇਹ ਕਰਕੇ ਬਹਿ ਜਾਂਦੀ ਸੀ ਜੀ।
ਹਾਂ। ਬੱਲੇ ਤੂੰ ਇਹੋ ਕੁਛ ਫੋਨ ਅੱਜ ਤੋਂ ਬਾਅਦ ਜੇ ਤੂੰ ਫੋਨ ਫੜਿਆ ਨਾ, ਮੈਂ ਤੇਰੇ ਹੱਥ ਵੇਖ ਕੇ ਤੋੜਤੀ ਕਿੱਦਾਂ ਸਾਰਾ ਤੂੰ ਵੇਖ ਲਿਆ।
ਇਹ ਸਾਹਮਣੇ ਨਹੀਂ ਫੜਨਾ ਮੈਂ ਚੋਰੀ ਚੋਰੀ।
ਚੋਰੀ ਚੋਰੀ ਵੇਲਾ ਵੇਲਾ ਆਂਦੀ ਮੈਂ ਚੋਰੀ ਚੋਰੀ ਫੜਨਾ ਫੋਨ, ਹੱਦ ਹੋ ਗਈ ਇਹਦੇ ਕੁੜੀ ਵਾਲੀ।
ਬੜੇ ਸੋਹਣਾ ਲੱਗਦਾ ਉਹ ਚ ਵਾਹ ਹੁੰਦਾ ਮੈਨੂੰ। ਮੇਰਾ ਮੇਰਾ ਵਾਹ ਕਰ।
ਤੂੰ ਐਵੇਂ ਨਹੀਂ ਹਟਣਾ, ਐਵੇਂ ਨਹੀਂ ਐਵੇਂ ਨਹੀਂ ਹਟਣਾ, ਤੂੰ ਐਵੇਂ ਨਹੀਂ ਹਟਣਾ, ਐਵੇਂ ਨਹੀਂ ਹਟਣਾ ਤੂੰ।
ਮੈਂ ਲਾ ਲੈਣੀ ਆ, ਲਾ ਲੈਣੀ,
ਲਾ ਲੀੜੇ, ਲਾ ਲੀੜੇ, ਲਾ ਲੀੜੇ, ਲਾ ਲੀੜੇ, ਲਾ ਲਾ ਮਿੰਟ ਮਾਰ ਲਾ।
ਲਾ ਲੈਣੀ, ਲਾ ਦਿੰਨੀ।
ਲਾ
ਹੁਣ ਹੁਣੇ ਲਾ ਦਿੰਨੀ। ਮੈਂ ਕਿੰਨਾ ਬਾਹਰ ਹੈ ਮੈਨੂੰ।
ਲਾ ਤੈਨੂੰ ਮੈਂ ਕਹਿੰਦੀ ਲਾ, ਮੈਂ ਤੈਨੂੰ ਅੰਦਰੋਂ ਬਾਹਰ ਨਹੀਂ ਕੱਢਣਾ ਜਿੰਨਾ ਚਿਰ ਤੂੰ ਲੀੜੇ ਨਾ ਲਾਏ ਅੱਜ।
ਮੈਂ ਮੈਂ
ਕਿੱਡਾ ਇਹਨੇ ਗੰਦ ਪਾਇਆ ਇਹਨੇ ਸਗੋਂ।
ਹਾਏ ਮੈਨੂੰ ਬੂਹਾ ਮਾਰਤਾ ਵੀ। ਖੋਲ ਦੇ ਮੰਮੀ, ਬੂਹਾ ਖੋਲ ਦੇ, ਮੈਨੂੰ ਡਰ ਬੜਾ ਲੱਗਦਾ ਅੰਦਰ।
ਮੈਂ ਨਹੀਂ ਖੋਲਣਾ ਬੂਹਾ ਜਿੰਨਾ ਚਿਰ ਤੂੰ ਕੱਪੜੇ ਨਹੀਂ ਲਾਉਂਦੀ, ਮੈਂ ਨਹੀਂ ਖੋਲਣਾ। ਮਰੇਗੀ ਅੰਦਰ ਭੁੱਖੀ ਤਿਹਾਈ ਤੂੰ ਸਗਾਤੇ।
ਖੋਲ ਦੇ ਬੂਹਾ, ਮੈਨੂੰ ਡਰ ਲੱਗਦਾ ਵਾ। ਮੈਂ ਪਾਣੀ ਪੀਣਾ, ਮੈਨੂੰ ਕੁਝ ਹੋ ਜਾਣਾ।
ਚੱਲ ਫਿਰ ਬੂਹਾ ਹੁਣ ਕੱਪੜੇ ਲਾ ਕੇ ਆਏਗੀ?
ਹਾਂ, ਹੁਣੇ ਮੈਂ ਲਾ ਦਿੰਦੀ, ਹੁਣੇ ਹੁਣੇ ਲਾ ਦਿੰਦੀ।
ਚੱਲ ਲਾ ਕੇ ਆ ਫਿਰ, ਚੱਲ। ਤੇ ਬਾਹਰ ਆਉਣੀ ਚਾਹੀਦੀ।
ਬੂਹਾ ਬੂਹਾ ਨਹੀਂ ਬੰਦ ਕਰਨਾ।
ਨਹੀਂ ਕਰਨਾ ਮੈਂ, ਚੰਗਾ ਫਿਰ ਮੈਂ ਚੱਲ।
ਹੁਣੇ ਲਾ ਹੁਣੇ ਲਾ ਦਿੰਦੀ।